ਗੁਰੂ ਘਰ ਵਿੱਚੋਂ ਧੱਕੇ ਮਾਰ ਨਸ਼ੇੜੀ ਕਹਿ ਕੇ ਕੱਢਿਆ ਹੋਇਆ ਗ੍ਰੰਥੀ ਸਿੰਘ ਜਦ 5 ਸਾਲ ਬਾਅਦ ਪੈਸਿਆਂ ਦਾ ਟਰੱਕ ਭਰ ਦਾਨ ਕਰਨ ਪਹੁੰਚਿਆ ਤਾਂ ਗੁਰੂ ਘਰ ਤਾਂ ਗੇਟ ਉੱਤੇ ਹੀ ਹੋਇਆ ਐਸਾ ਕੰਮ ਜਿਸ ਨੂੰ ਦੇਖ ਕੇ ਸਭ ਦੇ ਹੋਸ਼ ਹੀ ਉੱਡ ਗਏ। ਇਹ ਕਹਾਣੀ ਸ਼ੁਰੂ ਹੁੰਦੀ ਹੈ ਇੱਕ ਲੁਧਿਆਣਾ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚੋਂ, ਜਿੱਥੇ ਕਿ ਹਰ ਰੋਜ਼ ਮਿੱਠੀ ਆਵਾਜ਼, ਮਿੱਠੀ ਧੁਨੀ ਦੇ ਨਾਲ ਲੋਕਾਂ ਨੂੰ ਪ੍ਰਸੰਨ ਕਰਨ ਵਾਲਾ ਇੱਕ ਗ੍ਰੰਥੀ ਸਿੰਘ, ਜੋ ਕਿ ਸਾਰੇ ਹੀ ਪਿੰਡ ਦਾ ਚਹੇਤਾ ਸੀ, ਜਿਸ ਦੀ ਆਵਾਜ਼ ਬਹੁਤ ਮਿੱਠੀ ਸੀ, ਜਿਸ ਨੂੰ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਸਨ ਤੇ ਲੋਕ ਉਸ ਦੀਆਂ ਬਹੁਤ ਤਾਰੀਫਾਂ ਕਰਦੇ ਸੀ, ਕਿਉਂਕਿ ਬਹੁਤ ਮਿੱਠੜੇ ਸੁਭਾਅ ਦਾ ਅਤੇ ਬਹੁਤ ਹੀ ਮਿਲਣਸਾਰ ਉਹ ਗ੍ਰੰਥੀ ਸੀ। ਉਸ ਦੀ ਪਤਨੀ ਵੀ ਇੱਕ ਬਹੁਤ ਚੰਗੀ ਇਨਸਾਨ ਸੀ, ਜੋ ਕਿ ਹਰ ਕਿਸੇ ਦੇ ਨਾਲ ਪਿਆਰ ਦੇ ਨਾਲ ਪੇਸ਼ ਆਉਂਦੀ, ਹਰ ਕਿਸੇ ਦੀ ਮੁਸ਼ਕਲ ਨੂੰ ਸਮਝਦੀ ਅਤੇ ਪਿਆਰ ਨਾਲ ਹਰ ਕਿਸੇ ਦੀ ਗੱਲ ਨੂੰ ਸੁਣਦੀ ਸੀ। ਦੋਵਾਂ ਜਾਣਿਆਂ ਨੂੰ ਬਹੁਤ ਲੰਬਾ ਸਮਾਂ ਇਸ ਗੁਰੂ ਘਰ ਦੇ ਵਿੱਚ ਹੋ ਗਿਆ ਸੀ, ਕਿਉਂਕਿ ਸ਼ੁਰੂ ਤੋਂ ਹੀ ਇਹ ਗ੍ਰੰਥੀ ਸਿੰਘ ਜਿਹੜਾ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਸੀ ਤੇ ਛੋਟੀ ਉਮਰ ਦੇ ਵਿੱਚ ਇਸ ਦਾ ਆਪਣੀ ਹਾਣ ਦੀ ਘਰਵਾਲੀ ਦੇ ਨਾਲ ਜਿਹੜਾ ਹੈ ਆਪਣੀ ਹਮ ਉਮਰ ਦੀ ਲੜਕੀ ਦੇ ਨਾਲ ਵਿਆਹ ਹੋ ਗਿਆ ਸੀ, ਜੋ ਕਿ ਹੁਣ ਇਸ ਦੀ ਘਰਵਾਲੀ ਸੀ। ਆਖਰ ਦੋਵਾਂ ਦੀ ਜਿਹੜੀ ਜ਼ਿੰਦਗੀ ਸੀ ਵਧੀਆ ਚੱਲ ਰਹੀ ਸੀ ਤੇ ਦੋਵੇਂ ਜਾਣੇ ਬਹੁਤ ਵਧੀਆ ਤਰੀਕੇ ਦੇ ਨਾਲ ਜ਼ਿੰਦਗੀ ਗੁਜ਼ਾਰ ਰਹੇ ਸੀ ਤੇ ਦੋਵਾਂ ਦੀ ਹੁਣ ਭਰ ਜਵਾਨੀ ਸੀ, ਕਿਉਂਕਿ ਦੋਵਾਂ ਦੇ ਕੋਲ ਬੱਚਾ ਤੇ ਭਾਵੇਂ ਕੋਈ ਨਹੀਂ ਸੀ, ਪਰ ਆਖਰਕਾਰ ਹੁਣ ਇਸ ਦੀ ਘਰਵਾਲੀ ਤੇ ਇਹ ਦੋਵੇਂ ਜਾਣੇ ਬਹੁਤ ਵਧੀਆ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚ ਸੇਵਾ ਕਰ ਰਹੇ ਸੀ। ਉਸ ਦੇ ਘਰਵਾਲੀ ਜੋ ਕਿ ਸਾਰੀਆਂ ਬੀਬੀਆਂ ਭੈਣਾਂ ਦੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਅੱਗੇ ਹੋ ਕੇ ਸਾਰੀਆਂ ਸੇਵਾਵਾਂ ਕਰਦੀ ਸੀ। ਪਿੰਡ ਦੀਆਂ ਔਰਤਾਂ ਜਿਹੜੀਆਂ ਸੀ ਉਸ ਦਾ ਬਹੁਤ ਸਤਿਕਾਰ ਕਰਦੀਆਂ ਸੀ ਤੇ ਉਹ ਵੀ ਬਹੁਤ ਚੰਗੇ ਤੇ ਨਿੱਘੇ ਸੁਭਾਅ ਦੇ ਸੀ, ਕਿਉਂਕਿ ਜਦੋਂ ਕਿ ਆਮ ਤੌਰ ਤੇ ਇਨਸਾਨ ਥੋੜ੍ਹਾ ਬਹੁਤਾ ਲੋਕਾਂ ਦੇ ਵਿੱਚ ਬੈਠਣ ਲੱਗਦਾ ਹੈ, ਥੋੜ੍ਹਾ ਬਹੁਤਾ ਲੋਕਾਂ ਦੇ ਵਿੱਚ ਵਿਚਰਨ ਲੱਗਦਾ ਹੈ, ਤੇ ਜ਼ਰੂਰੀ ਹੁੰਦਾ ਹੈ ਵੀ ਕੁਝ ਲੋਕ ਜਿਹੜੇ ਨੇ ਉਸ ਨੂੰ ਨੋਟਿਸ ਜ਼ਰੂਰ ਕਰਨ ਲੱਗ ਜਾਂਦੇ ਨੇ। ਇਸੇ ਤਰ੍ਹਾਂ ਹੁਣ ਜਿਹੜਾ ਗੁਰੂ ਘਰ ਦਾ ਪ੍ਰਧਾਨ ਸੀ ਉਹ ਉਸ ਗ੍ਰੰਥੀ ਦੀ ਘਰਵਾਲੀ ਨੂੰ ਨੋਟਿਸ ਕਰਨ ਲੱਗ ਪਿਆ ਸੀ, ਕਿਉਂਕਿ ਆਖਰ ਇੱਕ ਤੇ ਉਹਨਾਂ ਦਾ ਵਿਆਹ ਜਿਹੜਾ ਹੈ ਉਹ ਬਹੁਤ ਸਮਾਂ ਪਹਿਲਾਂ ਹੋਇਆ ਸੀ, ਉਹਨਾਂ ਦੇ ਉੱਤੋਂ ਬਾਲ ਬੱਚਾ ਵੀ ਨਹੀਂ ਸੀ ਤੇ ਪ੍ਰਧਾਨ ਉਸ ਦੀ ਘਰਵਾਲੀ ਤੇ ਮਾੜੀ ਨਿਗਾਹ ਰੱਖਣ ਲੱਗ ਪਿਆ ਸੀ ਤੇ ਕਈ ਵਾਰ ਉਸਨੇ ਉਸ ਦੀ ਘਰਵਾਲੀ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਗ੍ਰੰਥੀ ਸਿੰਘ ਦੀ ਘਰਵਾਲੀ ਜੋ ਕਿ ਬਹੁਤ ਸਮਝਦਾਰ ਸੀ, ਉਹਨੇ ਕਦੇ ਵੀ ਇਸ ਗੱਲ ਨੂੰ ਲੋਕਾਂ ਦੇ ਵਿੱਚ ਨਹੀਂ ਸੀ ਪ੍ਰਚਾਰਿਆ, ਕਿਉਂਕਿ ਉਹ ਚਾਹੁੰਦੀ ਸੀ ਕਿ ਸ਼ਾਇਦ ਇਸ ਗੱਲ ਦਾ ਰੌਲਾ ਨਾ ਹੀ ਪਵੇ ਤਾਂ ਚੰਗੀ ਗੱਲ ਹੋਵੇਗੀ। ਹੁਣ ਗੁਰੂ ਘਰ ਦਾ ਜਿਹੜਾ ਪ੍ਰਧਾਨ ਸੀ ਉਹ ਹਮੇਸ਼ਾ ਹੀ ਇੱਦਾਂ ਦਾ ਮੌਕਾ ਲੱਭਦਾ ਰਹਿੰਦਾ ਕਿ ਜਿਸ ਦੇ ਨਾਲ ਉਸਦੇ ਘਰਵਾਲੀ ਦੇ ਨਾਲ ਉਹ ਕਿਤੇ ਨਾ ਕਿਤੇ ਕੁਝ ਪੰਗੇ ਲੈ ਸਕੇ ਜਾਂ ਕਿਤੇ ਉਹਨੂੰ ਮੌਕਾ ਮਿਲ ਜਾਵੇ ਤੇ ਉਸਦੇ ਘਰਵਾਲੀ ਦੇ ਨਾਲ ਉਹ ਮੂੰਹ ਕਾਲਾ ਕਰ ਸਕੇ। ਪਰ ਹੁਣ ਗ੍ਰੰਥੀ ਸਿੰਘ ਦੇ ਘਰਵਾਲੀ ਆਪਣੇ ਘਰਵਾਲੇ ਨੂੰ ਦੱਸਦੀ ਤੇ ਉਸਦੇ ਘਰਵਾਲਾ ਉਸ ਨੂੰ ਹਮੇਸ਼ਾ ਸਮਝਾਉਂਦਾ ਕਿ ਹਾਂ ਬਿਲਕੁਲ ਗੱਲ ਤੇ ਸਹੀ ਆ, ਪਰ ਆਪਾਂ ਇਹਦੇ ਬਾਰੇ ਕੁਝ ਕਿਸੇ ਨੂੰ ਦੱਸ ਵੀ ਕੀ ਸਕਦੇ ਹਾਂ, ਇਸ ਦੀ ਵੀ ਬੇਇੱਜ਼ਤੀ ਹੋਵੇਗੀ ਤੇ ਆਪਣੀ ਵੀ ਬੇਇੱਜ਼ਤੀ ਹੋਵੇਗੀ, ਪਰ ਹੁਣ ਇਸ ਦੀ ਉਮਰ ਦਾ ਲਿਹਾਜ਼ ਆਪਾਂ ਕਰ ਰਹੇ ਹਾਂ ਤੇ ਹੁਣ ਇਸ ਤੋਂ ਵੱਧ ਹੋਰ ਕੁਝ ਵੀ ਆਪਾਂ ਨਹੀਂ ਕਰ ਸਕਦੇ। ਹੁਣ ਗੁਰੂ ਘਰ ਦੀ ਜਿਹੜੀ ਗ੍ਰੰਥੀ ਸਿੰਘ ਦੇ ਘਰਵਾਲੀ ਸੀ ਉਹ ਹਮੇਸ਼ਾ ਗੱਲਾਂ ਨੂੰ ਇਗਨੋਰ ਕਰਦੀ ਤੇ ਇੱਕ ਵਾਰ ਗ੍ਰੰਥੀ ਸਿੰਘ ਦੇ ਘਰਵਾਲੀ ਨੂੰ ਪ੍ਰਧਾਨ ਨੇ ਗਲਤ ਕੰਮ ਕਰਨ ਦੇ ਲਈ ਹਮੇਸ਼ਾ ਵਾਂਗੂ ਜਿਸ ਤੇ ਕਿ ਹਰਕਤਾਂ ਤਾਂ ਕੀਤੀਆਂ ਤੇ ਉਹਨੂੰ ਸਿੱਧਾ ਹੀ ਪੁੱਛ ਲਿਆ, ਪਰ ਉਸਦੇ ਘਰਵਾਲੀ ਨੇ ਇਹ ਗੱਲ ਨੂੰ ਮਨ੍ਹਾ ਕਰ ਦਿੱਤਾ ਕਹਿ ਕੇ ਕਿ ਤੁਹਾਡੀ ਉਮਰ ਵੇਖੋ, ਤੁਹਾਡਾ ਅਹੁਦਾ ਵੇਖੋ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹ ਗੱਲ ਕਹਿ ਕੇ ਉਸਨੇ ਮਨ੍ਹਾ ਕਰ ਦਿੱਤਾ। ਤੇ ਹੁਣ ਜਿਹੜਾ ਪ੍ਰਧਾਨ ਸੀ ਉਸਦੀ ਈਗੋ ਹਰਟ ਹੋ ਗਈ ਸੀ। ਹੁਣ ਉਹਨੂੰ ਲੱਗਿਆ ਕਿ ਸ਼ਾਇਦ ਮੈਂ ਹੁਣ ਇਹਨਾਂ ਨੂੰ ਇੱਥੋਂ ਕੱਢ ਦੇਵਾਂ, ਕਿਉਂਕਿ ਬਹੁਤ ਲੰਮਾ ਸਮਾਂ ਇਹਨਾਂ ਨੂੰ ਹੋ ਗਿਆ। ਜੇ ਤੇ ਇਹ ਮੇਰੀ ਗੱਲ ਮੰਨ ਲੈਂਦੀ ਤਾਂ ਮੈਂ ਇਹਨਾਂ ਨੂੰ ਇੱਥੇ ਰੱਖ ਲੈਂਦਾ, ਤੇ ਹੁਣ ਮੈਂ ਇਹਨਾਂ ਨੂੰ ਇੱਥੋਂ ਕੱਢ ਦਿਆਂ। ਕਈ ਲੋਕ ਗੁਰੂ ਘਰ ਨੂੰ ਅਤੇ ਆਪਣੀ ਨਿੱਜੀ ਜਾਗੀਰ ਸਮਝ ਲੈਂਦੇ ਨੇ ਤੇ ਗੁਰੂ ਘਰ ਦੇ ਵਿੱਚ ਆਪਣੇ ਅਹੁਦਿਆਂ ਦੀ ਜਿਹੜੀ ਹੈ ਗਲਤ ਇਸਤੇਮਾਲਗਿਰੀ ਕਰਦੇ ਨੇ, ਤੇ ਸ਼ਾਇਦ ਇਹ ਗੁਰੂ ਘਰ ਦਾ ਪ੍ਰਧਾਨ ਵੀ ਇੱਦਾਂ ਦਾ ਹੀ ਕਰ ਰਿਹਾ ਸੀ। ਹੁਣ ਉਸਨੇ ਸੋਚਿਆ ਵੀ ਕਿਵੇਂ ਕਰਾਂ, ਬਹੁਤ ਵੱਡੀ ਪਲੈਨਿੰਗ ਤਕੜੀ ਕਰਨੀ ਸ਼ੁਰੂ ਕਰ ਦਿੱਤੀ ਤੇ ਬੜਾ ਵੱਡਾ ਉਸਨੇ ਇੱਕ ਅਜਿਹਾ ਜਾਲ ਤਿਆਰ ਕੀਤਾ। ਆਪਣੇ ਨਾਲ ਦੇ ਕੁਝ ਲੋਕਾਂ ਨੂੰ ਉਸਨੇ ਤਿਆਰ ਕੀਤਾ ਜਿਹੜੇ ਕਿ ਉਸਦੀ ਹਾਂ ਦੇ ਵਿੱਚ ਹਾਂ ਮਿਲਾਉਣ ਲੱਗ ਪਏ, ਜਿਨ੍ਹਾਂ ਨੇ ਗੁਰੂ ਘਰ ਦੇ ਗ੍ਰੰਥੀ ਤੇ ਇਸ ਤਰ੍ਹਾਂ ਦੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ ਕਿ ਇਹ ਤੇ ਨਸ਼ੇ ਕਰਦਾ ਹੈ, ਇਹ ਗਲਤ ਬੀਬੀਆਂ ਦੇ ਨਾਲ ਹਰਕਤਾਂ ਕਰਦਾ ਹੈ, ਇਹ ਗੋਲਕ ਚੋਰ ਹੈ, ਇਹਨੇ ਇੰਨੇ ਪੈਸੇ ਰੱਖ ਲਏ, ਇਹਨੇ ਇੱਦਾਂ ਸੰਗਤ ਨੂੰ ਗੁੰਮਰਾਹ ਕੀਤਾ, ਬੜਾ ਕੁਝ ਉਸ ਤੇ ਇਲਜ਼ਾਮ ਲਗਾਏ। ਸੰਗਤ ਹਮੇਸ਼ਾ ਇਗਨੋਰ ਕਰਦੀ ਕਿਉਂਕਿ ਕਦੇ ਵੀ ਉਸ ਤੇ ਯਕੀਨ ਨਹੀਂ ਹੋਇਆ। ਪਰ ਇੱਕ ਵਾਰ ਉਹਨਾਂ ਨੇ ਅਜਿਹੀ ਖੇਡ ਖੇਡੀ ਕਿ ਜਿਹੜੀ ਗੋਲਕ ਸੀ ਉਹ ਗੋਲਕ ਨੂੰ ਆਪ ਹੀ ਚੋਰੀ ਕੀਤਾ ਆਪਣੇ ਬੰਦਿਆਂ ਦੇ ਰਾਹੀਂ, ਪਰ ਉਸ ਦੇ ਗ੍ਰੰਥੀ ਸਿੰਘ ਦੇ ਉੱਤੇ ਸਾਰਾ ਇਲਜ਼ਾਮ ਮੜ੍ਹ ਦਿੱਤਾ। ਹੁਣ ਸੰਗਤ ਵੀ ਚੁੱਪ ਸੀ ਤੇ ਉਸ ਗ੍ਰੰਥੀ ਸਿੰਘ ਨੂੰ ਉਸ ਗੁਰੂ ਘਰ ਦੇ ਵਿੱਚੋਂ ਜਾਣ ਦੇ ਲਈ ਆਖ ਦਿੱਤਾ, ਭਾਵ ਕਿ ਉਸ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ। ਉਸ ਦੇ ਘਰ ਵਾਲੀ ਤੇ ਗ੍ਰੰਥੀ ਸਿੰਘ ਸਾਰੀ ਯੋਜਨਾ ਨੂੰ ਚੰਗੀ ਤਰ੍ਹਾਂ ਸਮਝ ਗਏ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਸਾਰਾ ਕੁਝ ਕੀਤਾ ਕਰਾਇਆ ਉਸ ਪ੍ਰਧਾਨ ਦਾ ਹੀ ਹੈ। ਤੇ ਪਰ ਫਿਰ ਵੀ ਉਹ ਚੁੱਪ ਰਹਿ ਕੇ ਸੰਗਤ ਨੂੰ ਦੋਵੇਂ ਹੱਥ ਜੋੜ ਕੇ ਫਤਿਹ ਬੁਲਾ ਕੇ ਉਸ ਗੁਰੂ ਘਰ ਦੇ ਵਿੱਚੋਂ ਚਲੇ ਜਾਂਦੇ ਨੇ ਤੇ ਘਰੇ ਆ ਜਾਂਦੇ ਨੇ। ਤੇ ਹੁਣ ਆਖਰਕਾਰ ਜਿਹੜਾ ਗ੍ਰੰਥੀ ਸਿੰਘ ਸੀ ਉਹ ਕਿਤੇ ਨਾ ਕਿਤੇ ਰਸਤੇ ਤੋਂ ਭਟਕ ਗਿਆ, ਕਿਉਂਕਿ ਉਹ ਹਮੇਸ਼ਾ ਰੱਬ ਨਾਲ ਗਿਲਾ ਕਰਦਾ ਸੀ ਕਿ ਮੈਂ ਕਿੰਨਾ ਸੱਚਾ ਆ, ਕਿੰਨੀ ਇਮਾਨਦਾਰੀ ਨਾਲ ਮੈਂ ਡਿਊਟੀ ਕੀਤੀ, ਸੇਵਾ ਕੀਤੀ, ਪਰ ਤੂੰ ਮੇਰਾ ਪੱਖ ਨਹੀਂ ਪੂਰਿਆ। ਆਖਰਕਾਰ ਮਾੜੇ ਬੰਦੇ ਅੱਜ ਮੈਨੂੰ ਇਹ ਗਲਤ ਸਾਬਤ ਕਰਨ ਦੇ ਵਿੱਚ ਕਾਮਯਾਬ ਹੋ ਗਏ ਤੇ ਪਰਮਾਤਮਾ ਜੀ ਤੁਸੀਂ ਮੇਰਾ ਸਾਥ ਕਿਉਂ ਨਹੀਂ ਦਿੱਤਾ। ਹਮੇਸ਼ਾ ਉਹ ਇਦਾਂ ਕਰਦਾ। ਕਈ ਦਿਨ ਹੋ ਗਏ ਘਰ ਦੇ ਵਿੱਚ ਰਹਿੰਦਿਆਂ, ਹੁਣ ਬੁੱਧੀ ਭ੍ਰਿਸ਼ਟ ਹੋ ਗਈ ਤੇ ਆਪਣੇ ਮਾਰਗ ਤੋਂ ਉਹ ਭਟਕ ਗਿਆ, ਜਿਸਨੇ ਕਿ ਆਪਣੇ ਆਪ ਆਪਣੇ ਕੇਸ ਕਤਲ ਕਰ ਲਏ, ਦਾੜ੍ਹੀ ਕਤਲ ਕਰ ਲਈ ਤੇ ਉਹ ਆਮ ਲੋਕਾਂ ਵਾਂਗੂ ਰਹਿਣ ਲੱਗ ਪਿਆ। ਉਸਦੇ ਘਰ ਵਾਲੀ ਜੋ ਕਿ ਉਸ ਨੂੰ ਸਮਝਾਉਂਦੀ ਤੇ ਸਹੀ, ਪਰ ਉਹ ਵੀ ਹੁਣ ਕਿੱਥੋਂ ਤੱਕ ਸਮਝਾਉਂਦੀ, ਤੇ ਆਖਰ ਆਪਣੇ ਪਤੀ ਦੇ ਪਿੱਛੇ ਉਸ ਨੂੰ ਵੀ ਚੱਲਣਾ ਪਿਆ ਤੇ ਉਹ ਵੀ ਇਸ ਤਰ੍ਹਾਂ ਹੀ ਆਪਣਾ ਜੀਵਨ ਬਤੀਤ ਕਰਨ ਲੱਗੀ। ਤੇ ਹੁਣ ਕਾਫੀ ਸਮਾਂ ਜਦੋਂ ਬੀਤ ਗਿਆ ਤੇ ਕਾਫੀ ਲੰਬਾ ਸਮਾਂ ਜਦੋਂ ਲੰਘਿਆ, ਉਸ ਤੋਂ ਬਾਅਦ ਫਿਰ ਇੱਕ ਦਿਨ ਉਸਦੇ ਮਨ ਵਿੱਚ ਖਿਆਲ ਆਇਆ, ਕਿਉਂਕਿ ਗ੍ਰੰਥੀ ਸਿੰਘ ਘਰੋਂ ਬਹੁਤ ਤਕੜਾ ਸੀ, ਉਸਦੇ ਕੋਲ ਬਹੁਤ ਜ਼ਿਆਦਾ ਪੈਲੀ ਸੀ, ਕਿਉਂਕਿ ਮਾਂ-ਬਾਪ ਆਦਿਕ ਸਾਰੇ ਹੀ ਪਰਿਵਾਰਕ ਮੈਂਬਰ ਮੌਜੂਦ ਸਨ, ਪਰ ਕੋਈ ਕੁਝ ਨਹੀਂ ਕਹਿ ਰਿਹਾ ਸੀ ਕਿਉਂਕਿ ਸਾਰਾ ਕੁਝ ਉਹ ਵੇਖ ਰਹੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਰਸਤੇ ਤੋਂ ਭਟਕ ਗਿਆ, ਇੱਕ ਨਾ ਇੱਕ ਦਿਨ ਵਾਪਸ ਜ਼ਰੂਰ ਆਏਗਾ। ਹੁਣ ਉਹ ਗ੍ਰੰਥੀ ਸਿੰਘ ਗ੍ਰੰਥੀ ਸਿੰਘ ਨਹੀਂ ਸੀ ਰਿਹਾ, ਉਹ ਆਮ ਲੋਕਾਂ ਵਾਂਗੂ ਵਿਚਰਨ ਲੱਗ ਪਿਆ ਸੀ, ਪਰ ਉਸਨੇ ਕਦੇ ਵੀ ਗਲਤ ਕੰਮ ਨਹੀਂ ਸੀ ਕੀਤਾ, ਕੋਈ ਨਸ਼ਾ ਨਹੀਂ ਸੀ ਕੀਤਾ। ਆਖਰ ਉਸਦਾ ਗਲਤ ਲੋਕਾਂ ਕਰਕੇ ਧਰਮ ਤੋਂ ਵਿਸ਼ਵਾਸ ਹੀ ਉੱਡ ਗਿਆ ਸੀ। ਇਹ ਕਾਫੀ ਮਹੀਨੇ ਜਦੋਂ ਬੀਤ ਗਏ ਤੇ ਉਸਨੇ ਸੋਚਿਆ ਵੀ ਕਿਉਂ ਨਾ ਮੈਂ ਇੱਕ ਇਹ ਕੰਮ ਕਰਾਂ। ਉਸਨੇ ਆਪਣੀ ਸਾਰੀ ਜ਼ਮੀਨ ਦਾ ਜਾਇਦਾਦ ਜਿਹੜੀ ਹੈ ਉਹਦੇ ਵਿੱਚੋਂ ਅੱਧ ਹਿੱਸਾ ਵੇਚਿਆ ਤੇ ਕਾਫੀ ਪੈਸੇ ਉਸਨੇ ਜਮ੍ਹਾਂ ਕਰ ਲਏ। ਇੱਕ ਅਜਿਹਾ ਟਰੱਕ ਛੋਟਾ ਜਿਹਾ ਤਿਆਰ ਕੀਤਾ ਜਿਸ ਦੇ ਵਿੱਚ ਸਾਰੇ ਪੈਸੇ ਉਸਨੇ ਇਸ ਤਰੀਕੇ ਦੇ ਨਾਲ ਭਰੇ ਤੇ ਆਪ ਦੀ ਪਤਨੀ ਨੂੰ ਨਾਲ ਲੈ ਕੇ ਉਸੇ ਗੁਰੂ ਘਰ ਦੇ ਪਿੰਡ ਦੇ ਵਿੱਚ ਚਲਿਆ ਜਾਂਦਾ ਹੈ, ਉਸੇ ਗੁਰੂ ਘਰ ਦੇ ਗੇਟ ਅੱਗੇ ਜਿੱਥੇ ਕਿ ਇੱਕ ਵਾਰ ਇੱਕ ਦਿਨ ਉਸ ਨੂੰ ਕੱਢਿਆ ਗਿਆ ਸੀ ਇਹ ਕਹਿ ਕੇ ਕਿ ਇਹ ਤਾਂ ਗੁਰੂ ਕਾ ਚੋਰ ਹੈ ਤੇ ਇਹ ਤਾਂ ਚੋਰੀਆਂ ਕਰਦਾ ਹੈ। ਉਸ ਨੂੰ ਇਹ ਕਹਿ ਕੇ ਉੱਥੋਂ ਕੱਢ ਦਿੱਤਾ ਗਿਆ ਸੀ। ਉਸੇ ਗੁਰੂ ਘਰ ਦੇ ਗੇਟ ਅੱਗੇ ਜਾ ਕੇ ਜਦੋਂ ਉਸਨੇ ਕਿਹਾ ਕਿ ਮੈਂ ਉਹੀ ਗ੍ਰੰਥੀ ਸਿੰਘ ਹਾਂ, ਅਚਾਨਕ ਉੱਥੇ ਸੰਗਤ ਸਾਰੀ ਇਕੱਠੀ ਹੋ ਗਈ, ਕਿਉਂਕਿ ਪਹਿਲਾਂ ਵੀ ਕੁਝ ਸੰਗਤ ਉੱਥੇ ਮੌਜੂਦ ਸੀ ਤੇ ਬਾਕੀ ਸਾਰੇ ਪਿੰਡ ਵਾਲੇ ਵੀ ਆ ਗਏ ਕਿ ਇਹ ਤਾਂ ਉਹੀ ਗ੍ਰੰਥੀ ਸਿੰਘ ਹੈ। ਉਸਨੇ ਆਪਣਾ ਜਿਹੜਾ ਟਰੱਕ ਦਾ ਗੇਟ ਖੋਲ੍ਹਿਆ ਤੇ ਉਸ ਤੋਂ ਬਾਅਦ ਪੈਸੇ ਵੰਡਣੇ ਸ਼ੁਰੂ ਕਰ ਦਿੱਤੇ। ਸਾਰੇ ਲੋਕ ਪੈਸੇ ਨੂੰ ਵੇਖ ਕੇ ਉਹਦੇ ਅੱਗੇ ਪਿੱਛੇ ਘੁੰਮਣ ਲੱਗੇ ਤੇ ਸਾਰੇ ਪੈਸਾ ਜਿਹੜਾ ਉਸ ਤੋਂ ਲੈਣ ਲੱਗੇ ਤੇ ਸਾਰਿਆਂ ਨੇ ਉਸ ਤੋਂ ਜਿਹੜਾ ਹੈ ਪੈਸਾ ਲੈ ਲਿਆ। ਤੇ ਗੁਰੂ ਘਰ ਦੇ ਜਿਹੜੇ ਪ੍ਰਧਾਨ ਤੇ ਚਾਰ ਹੋਰ ਚੁਗਲਖੋਰ ਬੰਦੇ ਜਿਹੜੇ ਸਨ, ਉਹ ਸਾਰਾ ਕੁਝ ਇਹ ਦੇਖ ਕੇ ਬੜੇ ਹੀ ਹੈਰਾਨ ਹੋਏ। ਉਹਨਾਂ ਨੂੰ ਲੱਗਿਆ ਵੀ ਸ਼ਾਇਦ ਇਹ ਕਿਤੇ ਡਾਕਾ ਮਾਰ ਕੇ ਆਇਆ ਹੈ। ਫਿਰ ਉਸਨੇ ਆਪਣੀ ਪ੍ਰਾਪਰਟੀ ਦੀ ਜਾਇਦਾਦ ਜਿਹੜੀ ਪ੍ਰਾਪਰਟੀ ਸੀ, ਉਸ ਜਾਇਦਾਦ ਉਹਦੇ ਸਾਰੇ ਕਾਗਜ਼ਾਤ ਸਾਰੀ ਸੰਗਤ ਨੂੰ ਉਹਨਾਂ ਪ੍ਰਧਾਨਾਂ ਨੂੰ ਦਿਖਾਉਣੇ ਕੀਤੇ ਕਿ ਵੇਖੋ, ਮੈਂ ਤੇ ਘਰ ਤੋਂ ਬਹੁਤ ਤਗੜਾ ਹਾਂ, ਮੈਨੂੰ ਪੈਸੇ ਦੀ ਕਿਹੜਾ ਕੋਈ ਘਾਟ ਹੈ। ਅੱਜ ਮੈਂ ਇਹ ਪੈਸਾ ਇਸ ਕਰਕੇ ਵੰਡਿਆ ਕਿਉਂਕਿ ਤੁਹਾਡੇ ਵਰਗੇ ਘਟੀਆ ਤੇ ਨੀਚ ਲੋਕਾਂ ਨੇ ਮੈਨੂੰ ਚੋਰ ਕਿਹਾ, ਮੈਨੂੰ ਗੁਰੂ ਕਾ ਚੋਰ ਵੀ ਕਿਹਾ ਤੇ ਮੈਨੂੰ ਗੋਲਕ ਚੋਰ ਵੀ ਆਖਿਆ, ਜਿਸ ਕਰਕੇ ਮੇਰਾ ਗੁਰੂ ਨਾਲ ਵੀ ਗਿਲਾ ਹੋਇਆ। ਤੇ ਅੱਜ ਇਹ ਪੈਸਾ ਮੈਂ ਇੱਥੇ ਆਪਣੀ ਸ਼ੋਭਾ ਵਾਸਤੇ ਨਹੀਂ, ਤੁਹਾਡੇ ਵਰਗੇ ਲੋਕਾਂ ਨੂੰ ਵਿਖਾਉਣ ਦੇ ਲਈ ਲੈ ਕੇ ਆਇਆ ਕਿ ਜੇ ਮੈਂ ਗੋਲਕ ਚੋਰੀ ਕਰਦਾ ਤੇ ਸ਼ਾਇਦ ਮੈਨੂੰ ਕਿੰਨਾ ਕੁ ਮਿਲ ਜਾਂਦਾ। ਮੈਂ ਤੇ ਗੁਰੂ ਘਰ ਦੀ ਸੇਵਾ ਬੜੇ ਧਿਆਨ ਨਾਲ ਕਰ ਰਿਹਾ ਸੀ ਤੇ ਮੇਰੀ ਘਰਵਾਲੀ ਤੇ ਇਸ ਤਰ੍ਹਾਂ ਇਸਨੇ ਨਜਾਇਜ਼ ਅੱਖ ਰੱਖੀ ਤੇ ਮੈਨੂੰ ਇਲਜ਼ਾਮ ਲਗਾ ਕੇ ਗੁਰੂ ਘਰ ਦੇ ਵਿੱਚੋਂ ਬਾਹਰ ਕੱਢਿਆ। ਸਾਰੀ ਸੰਗਤ ਉਸ ਪ੍ਰਧਾਨ ਦੇ ਵੱਲ ਦੇਖਣ ਲੱਗੀ ਤੇ ਸੰਗਤ ਨੇ ਫੈਸਲਾ ਕੀਤਾ, ਉਸੇ ਵਕਤ ਮਤਾ ਪਾਸ ਕੀਤਾ। ਫਿਰ ਉਸੇ ਵਕਤ ਉਸ ਨੂੰ ਗੁਰੂ ਘਰ ਦੀ ਪ੍ਰਧਾਨਗੀ ਤੋਂ ਹਟਾ ਦਿੱਤਾ ਗਿਆ ਤੇ ਸਾਰੇ ਜਿਹੜੇ ਮੈਂਬਰ ਸੀ, ਗਵਾਹ ਸੀ, ਉਹਨਾਂ ਨੂੰ ਹਟਾ ਦਿੱਤਾ ਗਿਆ ਤੇ ਸਾਰੀ ਉੱਥੇ ਇੱਕਦਮ ਪੁਰਾਣੀ ਕਮੇਟੀ ਭੰਗ ਕਰਕੇ ਨਵੀਂ ਕਮੇਟੀ ਸਥਾਪਿਤ ਕੀਤੀ ਗਈ। ਜਿਸ ਤੋਂ ਬਾਅਦ ਸਾਰੀ ਸੰਗਤ ਨੇ ਗ੍ਰੰਥੀ ਸਿੰਘ ਨੂੰ ਵੀ ਅਪੀਲ ਕੀਤੀ ਕਿ ਤੁਸੀਂ ਵੀ ਹੁਣ ਵਾਪਸ ਉਸੇ ਸਰੂਪ ਦੇ ਵਿੱਚ ਆ ਜਾਓ, ਇੱਥੇ ਤੁਸੀਂ ਸੇਵਾ ਜਿਹੜੀ ਹੈ ਦੁਬਾਰਾ ਤੋਂ ਨਿਭਾਉਣੀ ਕਰੋ। ਜਿਹੜਾ ਗ੍ਰੰਥੀ ਸਿੰਘ ਇੱਥੇ ਹੈ ਉਸ ਨੂੰ ਮੀਤ ਗ੍ਰੰਥੀ ਲਾ ਦਿੱਤਾ ਜਾਵੇਗਾ। ਤੁਸੀਂ ਇੱਥੇ ਹੁਣ ਹੈੱਡ ਗ੍ਰੰਥੀ ਤੌਰ ਤੇ ਕੰਮ ਕਰੋਗੇ। ਤੁਸੀਂ ਆਪਣੀ ਸੇਵਾ ਭਾਵਨਾ ਉਸੇ ਤਰ੍ਹਾਂ ਜਾਰੀ ਰੱਖੋ, ਆਪਣੇ ਘਰਵਾਲੀ ਨੂੰ ਦੁਬਾਰਾ ਤੋਂ ਇੱਥੇ ਲੈ ਕੇ ਆਓ। ਸਾਰੇ ਪਿੰਡ ਨੇ ਇੱਕ ਵਧੀਆ ਰਿਹਾਇਸ਼ ਤਿਆਰ ਕਰਵਾਈ। ਕੁਝ ਮਹੀਨਿਆਂ ਬਾਅਦ ਗ੍ਰੰਥੀ ਸਿੰਘ ਨੇ ਦੁਬਾਰਾ ਅੰਮ੍ਰਿਤ ਛਕਿਆ, ਗੁਰੂ ਅੱਗੇ ਅਰਦਾਸ ਕੀਤੀ ਤੇ ਦੁਬਾਰਾ ਤੋਂ ਆਪਣੀ ਸੇਵਾ ਸਟਾਰਟ ਕਰ ਦਿੱਤੀ। ਇਸ ਤਰ੍ਹਾਂ ਉਸ ਗੁਰੂ ਘਰ ਦੇ ਗ੍ਰੰਥੀ ਨੇ ਦੁਬਾਰਾ ਤੋਂ ਸਾਰੀ ਸੰਗਤ ਦੇ ਨਾਲ ਰਾਬਤਾ ਕਾਇਮ ਕਰਨਾ ਸ਼ੁਰੂ ਕਰ ਦਿੱਤਾ ਤੇ ਦੁਬਾਰਾ ਤੋਂ ਸਾਰੇ ਕਾਰਜ, ਸਾਰੀਆਂ ਸੇਵਾਵਾਂ ਉਸੇ ਤਰ੍ਹਾਂ ਹੀ ਚੱਲਣੀਆਂ ਸ਼ੁਰੂ ਹੋ ਗਈਆਂ ਸਨ। ਇਹ ਸੀ ਕਹਾਣੀ, ਕਿਵੇਂ ਲੱਗੀ ਸੋ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।